ਵੈਸੇ ਤੇ ਹਰ ਵਰੇ ਜਦੋਂ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਆਉਂਦਾ ਤੇ ਤਿਰੰਗੇ ਦੀ ਗੱਲ ਚੱਲਦੀ ਆ। ਸੰਘ ਤਿਰੰਗੇ ਨੂੰ ਲੈ ਕੇ ਕਦੇ ਵੀ ਗੰਭੀਰ ਨਹੀਂ ਰਿਹਾ ਤੇ ਸੰਘ ਇਸੇ ਤਰ੍ਹਾਂ ਤਿਰੰਗੇ ਨੂੰ ਅਪਣਾ ਕੇ ਆਪਣੇ ਪੁਰਾਣੇ ਦਾਗ ਧੋਣਾ ਚਾਹੁੰਦਾ ਹੈ। ਸੰਘ ਵੱਲੋਂ ਇਹ ਵੀ ਕਿਹਾ ਗਿਆ ਕਿ ਭਾਰਤ ਨੂੰ ਤਿਰੰਗੇ ਦੀ ਲੋੜ ਹੀ ਨਹੀਂ ਹੈ। Punjab ਚੌਵੀ ਬਾਈ ਸੱਤ ਟੀਵੀ ਤੇ ਤੁਹਾਡਾ ਕਰਦੇ ਹਾਂ ਸਵਾਗਤ। ਪ੍ਰੋਗਰਾਮ ਤੀਸਰੀ ਅੱਖ ਇੱਕ ਵੱਖਰਾ ਪ੍ਰੋਗਰਾਮ ਜਿਹਦੇ ਵਿੱਚ ਅਸੀਂ ਖਬਰਾਂ ਤੋਂ ਹਟ ਕੇ ਕੁਝ ਐਸੇ ਵਿਸ਼ੇ ਲੈ ਕੇ ਆਉਂਦੇ ਹਾਂ ਜਿਹੜੇ ਸਾਡੇ ਨਾਲ ਬਹੁਤ ਨੇੜਿਓਂ ਰਿਲੇਟਡ ਨੇ ਤੇ ਉਹਨਾਂ ਦੇ ਉੱਤੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਬੀਜੇਪੀ ਦੇ ਤਿਰੰਗਾ ਪਿਆਰ ਨੂੰ ਲੈ ਕੇ ਬਹੁਤ ਸਾਰੀ ਚਰਚਾ ਚੱਲ ਰਹੀ ਹੈ। ਵੈਸੇ ਤੇ ਹਰ ਵਰੇ ਜਦੋਂ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਆਉਂਦਾ ਤੇ ਤਿਰੰਗੇ ਦੀ ਗੱਲ ਚੱਲਦੀ ਆ, ਪਰ ਬੀਜੇਪੀ ਨੇ ਨਾਅਰਾ ਦਿੱਤਾ ਘਰ ਘਰ ਤਿਰੰਗਾ, ਹਰ ਘਰ ਤਿਰੰਗਾ। ਸੋ ਇਹਨੂੰ ਲੈ ਕੇ ਅਸੀਂ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨੇ ਚਾਹੁੰਦੇ ਹਾਂ। RSS ਦੇ ਭੰਗਵੇ ਪ੍ਰਤੀ ਪਿਆਰ ਕਾਰਨ ਤਿਰੰਗੇ ਨੂੰ ਲੈ ਕੇ ਹਮੇਸ਼ਾ ਹੀ ਇਹ ਗੱਲ ਵਿਵਾਦਾਂ 'ਚ ਰਹੀ ਹੈ। ਕੁਝ ਅਜਿਹੀਆਂ ਘਟਨਾਵਾਂ ਵੀ ਵਾਪਰਦੀਆਂ ਰਹੀਆਂ ਨੇ ਜਿਨ੍ਹਾਂ ਤੋਂ ਪਤਾ ਲੱਗਾ ਲੱਗਦਾ ਹੈ ਕਿ ਸੰਘ ਤਿਰੰਗੇ ਨੂੰ ਲੈ ਕੇ ਕਦੇ ਵੀ ਗੰਭੀਰ ਨਹੀਂ ਰਿਹਾ ਤੇ ਕਈ ਵਾਰ ਤਿਰੰਗਾ ਲਹਿਰਾਉਣ ਦਾ ਵਿਰੋਧ ਵੀ ਕਰ ਚੁੱਕਾ ਹੈ। ਹੁਣ ਜਦੋਂ ਪ੍ਰਧਾਨ ਮੰਤਰੀ ਮੋਦੀ ਨੇ ਹਰ ਘਰ ਤਿਰੰਗਾ ਲਹਿਰਾਉਣ ਦਾ ਸੱਦਾ ਦਿੱਤਾ ਹੈ ਤਾਂ RSS ਨੂੰ ਵੀ ਸੋਸ਼ਲ ਮੀਡੀਆ ਤੇ ਆਪਣੀ ਭੰਗਵਾਂ ਤਸਵੀਰ ਬਦਲਣੀ ਪਈ ਹੈ। ਹੁਣ ਸਵਾਲ ਇਹ ਵੀ ਉੱਠ ਰਿਹਾ ਹੈ ਕਿ ਕੀ ਸੰਘ ਇਸੇ ਤਰ੍ਹਾਂ ਤਿਰੰਗੇ ਨੂੰ ਅਪਣਾ ਕੇ ਆਪਣੇ ਪੁਰਾਣੇ ਦਾਗ ਧੋਣਾ ਚਾਹੁੰਦਾ ਹੈ? ਇਸ ਪ੍ਰਸੰਗ ਵਿੱਚ RSS ਦੇ ਮੈਗਜ਼ੀਨ ਆਰਗੇਨਾਈਜ਼ਰ ਰਾਹੀਂ ਹਿੰਦੂਤਵੀ ਤਾਕਤਾਂ ਦੇ ਅਸਲੀ ਚਿਹਰੇ ਦੀ ਸੱਚਾਈ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ। ਗੱਲ ਚੌਦਾਂ ਅਗਸਤ ਉੱਨੀ ਸੌ ਸੰਤਾਲੀ ਦੀ ਹੈ। ਭਾਰਤ ਦੀ ਆਜ਼ਾਦੀ ਦੀ ਲਹਿਰ ਨਾਲ ਧਰੋਹ ਕਮਾਉਂਦੇ ਹੋਏ ਸਾਵਰਕਰ ਰਾਹੀਂ ਅੰਗਰੇਜ਼ ਹਕੂਮਤ ਤੋਂ ਵਾਰ-ਵਾਰ ਮਾਫੀਆਂ ਮੰਗਣ ਵਾਲੀ ਜਥੇਬੰਦੀ ਰਾਸ਼ਟਰੀ ਸਵੈਮ ਸੇਵਕ ਸੰਘ, ਸ਼ਾਇਦ ਉਦੋਂ ਇਹਦਾ ਨਾਂ ਜਨਸੰਘ ਸੀ, ਉਹਦੇ ਪੱਤਰ 'ਚ ਆਰਗੇਨਾਈਜ਼ਰ ਜਿਹੜਾ ਉਹਨਾਂ ਦਾ ਪੱਤਰ ਆ, ਇੱਕ ਲੇਖ ਪ੍ਰਕਾਸ਼ਿਤ ਕੀਤਾ ਗਿਆ ਸੀ। RSS ਦੇ ਆਗੂ ਗੋਲਵਲਕਰ ਨੇ ਲੇਖ ਰਾਹੀਂ ਭਾਰਤ ਦੇ ਰਾਸ਼ਟਰੀ ਝੰਡੇ ਤਿਰੰਗੇ ਦੀ ਸਖਤ ਸ਼ਬਦਾਂ ਵਿੱਚ ਆਲੋਚਨਾ ਕੀਤੀ ਸੀ। ਸੰਘ ਵੱਲੋਂ ਇਹ ਵੀ ਕਿਹਾ ਗਿਆ ਕਿ ਭਾਰਤ ਨੂੰ ਤਿਰੰਗੇ ਦੀ ਲੋੜ ਹੀ ਨਹੀਂ ਹੈ, ਕਿਉਂਕਿ ਇਸ ਕੋਲ ਪਹਿਲਾਂ ਹੀ ਹਿੰਦੂ ਰਾਸ਼ਟਰ ਵਾਲਾ ਝੰਡਾ ਹੈ ਅਤੇ ਉਸੇ ਨੂੰ ਹੀ ਵਰਤਣਾ ਜ਼ਰੂਰੀ ਹੈ। ਪਰ ਸਿਆਸੀ ਲੋਕਾਂ ਨੇ ਤਿਰੰਗੇ ਝੰਡੇ ਨੂੰ ਰਾਸ਼ਟਰੀ ਝੰਡਾ ਬਣਾ ਕੇ ਇੱਕ ਵੱਡੀ ਗਲਤੀ ਕੀਤੀ ਹੈ। ਸਿਆਸੀ ਲੋਕਾਂ ਤੋਂ ਉਹਨਾਂ ਦਾ ਭਾਵ ਕਾਂਗਰਸ ਸੀਗਾ। ਦਿਲਚਸਪ ਗੱਲ ਇਹ ਹੈ ਕਿ ਅੱਜ ਕੱਲ੍ਹ ਸੰਘ ਬ੍ਰਿਗੇਡ ਵੀ ਰਾਸ਼ਟਰੀ ਝੰਡੇ ਤਿਰੰਗੇ ਪ੍ਰਤੀ ਆਪਣੀ ਸੋਚ ਗਿਰਗਟ ਵਾਂਗੂ ਬਦਲ ਰਿਹਾ ਹੈ ਤੇ ਅੰਨ੍ਹੇ ਰਾਸ਼ਟਰਵਾਦ ਰਾਹੀਂ ਲੋਕਾਂ ਨੂੰ ਗੁੰਮਰਾਹ ਕਰਨ ਦੀ ਨੀਤੀ ਤੇ ਚੱਲ ਰਿਹਾ ਹੈ। RSS ਦੇ ਮਹੱਤਵਪੂਰਨ ਥੰਮ੍ਹ ਐਮ ਐਸ ਗੋਲਵਲਕਰ ਨੇ ਆਪਣੀ ਕਿਤਾਬ ਬੰਚ ਆਫ ਥਾਮਸ ਵਿੱਚ ਲਿਖਿਆ ਹੈ ਕਿ ਸਾਡੇ ਦੇਸ਼ ਵਿੱਚ ਨੇਤਾ ਲੋਕਾਂ ਨੇ ਇੱਕ ਨਵਾਂ ਝੰਡਾ ਲੈ ਕੇ ਆਇਆ ਆਂਦਾ ਹੈ ਤੇ ਉਹਨਾਂ ਨੇ ਅਜਿਹਾ ਕਿਉਂ ਕੀਤਾ? ਇਹ ਸਿਰਫ ਲੋਕਾਂ ਨੂੰ ਭਰਮਾਉਣ ਲਈ ਤੇ ਨਕਲ ਕਰਨ ਦੀ ਗੱਲ ਹੈ। ਸੰਤਾਲੀ ਵਿੱਚ ਸੰਘ ਦੇ ਮੁੱਖ ਪੱਤਰ ਆਰਗੇਨਾਈਜ਼ਰ ਨੇ ਇੱਕ ਲੇਖ ਪ੍ਰਕਾਸ਼ਿਤ ਕੀਤਾ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਤਿਰੰਗੇ ਨੂੰ ਲੈ ਕੇ ਬਹੁਤ ਸਾਰੀਆਂ ਸਮੱਸਿਆਵਾਂ ਨੇ, ਇਹ ਕੌਮੀ ਝੰਡਾ ਹੋ ਕਿਵੇਂ ਸਕਦਾ ਹੈ? ਉਹਨਾਂ ਨੇ ਕਿਹਾ ਸੀਗਾ ਕਿ ਭਾਰਤੀ ਨੇਤਾਵਾਂ ਨੇ ਸਾਡੇ ਹੱਥ ਵਿੱਚ ਤਿਰੰਗਾ ਫੜਾ ਤੇ ਦਿੱਤਾ ਹੈ, ਪਰ ਇਹਦੇ ਵਿੱਚ ਹਿੰਦੂਆਂ ਦਾ ਸਨਮਾਨ ਕਦੇ ਵੀ ਨਹੀਂ ਬਣ ਸਕਦਾ। ਤਿੰਨ ਰੰਗਾਂ ਵਾਲਾ ਝੰਡਾ ਦੇਸ਼ ਲਈ ਉੱਦਾਂ ਵੀ ਠੀਕ ਨਹੀਂ ਹੈ, ਹਾਨੀਕਾਰਕ ਹੈ। ਇਹ ਯਕੀਨੀ ਤੌਰ ਤੇ ਦੇਸ਼ ਦੇ ਉੱਤੇ ਬੁਰਾ ਪ੍ਰਭਾਵ ਪਾਵੇਗਾ। ਕਰਨਾਟਕਾ ਦੇ ਸਾਬਕਾ ਮੰਤਰੀ ਤੇ RSS ਦੇ ਸਾਬਕਾ ਪ੍ਰਚਾਰਕ ਰਹੇ ਕੇ ਐਸ ਈਸ਼ਵਰੱਪਾ ਨੇ ਉਨੱਤੀ ਮਈ ਵੀਹ ਸੌ ਬਾਈ ਨੂੰ ਕਿਹਾ ਸੀ ਕਿ ਸੰਘ ਦਾ ਝੰਡਾ ਇੱਕ ਦਿਨ ਰਾਸ਼ਟਰੀ ਝੰਡਾ ਬਣ ਜਾਵੇਗਾ। ਇਸ ਦੇਸ਼ ਵਿੱਚ ਹਜ਼ਾਰਾਂ ਸਾਲਾਂ ਤੋਂ ਭੰਗਵੇਂ ਝੰਡੇ ਦਾ ਸਤਿਕਾਰ ਕੀਤਾ ਜਾਂਦਾ ਰਿਹਾ। ਦੱਸ ਦਈਏ ਕਿ ਈਸ਼ਵਰੱਪਾ ਬਾਅਦ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਘਿਰ ਗਏ ਸੀ ਤੇ ਉਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ। ਈਸ਼ਵਰੱਪਾ ਹੁਣ ਫੇਰ ਸੰਘ ਵਿੱਚ ਵਾਪਸ ਚਲੇ ਗਏ ਨੇ ਤੇ ਉੱਥੋਂ ਦਾ ਕੰਮਕਾਰ ਦੇਖ ਰਹੇ ਨੇ। ਨਾਗਪੁਰ ਕੋਰਟ ਦਾ ਇੱਕ ਕੇਸ ਜਿਹਦਾ ਨੰਬਰ ਇੱਕ ਸੌ ਛਿਹੱਤਰ ਹੈ, ਬਹੁਤ ਹੀ ਮਸ਼ਹੂਰ ਤੇ ਦਿਲਚਸਪ ਹੈ। ਜੇਕਰ ਇਸ ਕੇਸ ਨੂੰ ਧਿਆਨ ਨਾਲ ਵੇਖੀਏ ਤਾਂ ਫਿਰ ਤੁਹਾਨੂੰ RSS ਦੀ ਅਸਲੀਅਤ ਦਾ ਪਤਾ ਲੱਗ ਜਾਏਗਾ। ਅਗਸਤ ਵੀਹ ਸੌ ਤੇਰਾਂ ਵਿੱਚ ਨਾਗਪੁਰ ਦੀ ਇੱਕ ਹੇਠਲੀ ਕੋਰਟ ਨੇ, ਜਿਹੜੀ ਮਾਣਯੋਗ ਕੋਰਟ ਸੀ, ਉਹਨਾਂ ਦੋ ਹਜ਼ਾਰ ਇੱਕ ਤੋਂ ਦਾਖਲ ਹੋਏ ਕੇਸ ਵਿੱਚ ਤਿੰਨ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਸੀ। ਇਹ ਤਿੰਨ ਮੁਲਜ਼ਮ ਸਨ ਬਾਬਾ ਮੋਢੇ, ਰਕੇਸ਼ ਕਲਾਂਬੇ ਅਤੇ ਦਲੀਪ ਚਤਵਾਨੀ। ਤੇ ਇਹਨਾਂ ਦਾ ਅਪਰਾਧ ਸਿਰਫ ਇਹ ਸੀ ਕਿ ਉਹਨਾਂ ਨੇ ਛੱਬੀ ਜਨਵਰੀ ਦੋ ਹਜ਼ਾਰ ਇੱਕ ਨੂੰ ਨਾਗਪੁਰ ਦੇ ਰੇਸ਼ਮੀ ਰੇਸ਼ਮੀ ਬਾਗ ਵਿੱਚ ਸਥਿਤ ਜਿਹੜਾ ਦਫ਼ਤਰ ਹੈ, ਉਹਨਾਂ ਦਾ ਮੁੱਖ ਹੈੱਡਕੁਆਟਰ ਹੈ, ਉਹਦੇ ਵਿੱਚ ਛੁਪਾ ਕੇ ਤਿਰੰਗਾ ਝੰਡਾ ਅੰਦਰ ਲੈ ਗਏ ਤੇ ਉੱਥੇ ਲਹਿਰਾਉਣ ਦੀ ਕੋਸ਼ਿਸ਼ ਕੀਤੀ। ਇਸ ਕੋਸ਼ਿਸ਼ ਤੋਂ ਸੰਘ ਇੰਨਾ ਨਾਰਾਜ਼ ਹੋਇਆ ਕਿ ਉਹਨਾਂ ਨੇ ਇਹਨਾਂ ਤਿੰਨਾਂ ਦੇ ਖਿਲਾਫ ਕੇਸ ਦਰਜ ਕੀਤਾ। ਬਾਰਾਂ ਸਾਲ ਤੱਕ ਇਹ ਕੇਸ ਚੱਲਦਾ ਰਿਹਾ ਤੇ ਉਹ ਸੰਘ ਦੇ ਨਿਸ਼ਾਨੇ ਤੇ ਰਹੇ। ਅੰਤ ਵਿੱਚ ਸੰਘ ਨੂੰ ਜਦੋਂ ਇਹ ਚਰਚਾ ਬਹੁਤ ਜ਼ਿਆਦਾ ਹੋ ਗਈ ਤੇ ਤੋਂ ਛੁਟਕਾਰਾ ਪਾਉਣ ਲਈ ਉਹਨਾਂ ਨੂੰ ਖੁਦ ਨੂੰ ਇਹਦੇ ਤੋਂ ਪਿੱਛੇ ਹਟਣਾ ਪਿਆ ਤੇ ਇਸ ਘਟਨਾ ਤੋਂ ਸਪਸ਼ਟ ਹੋ ਗਿਆ ਸੀਗਾ ਕਿ ਸੰਘ ਆਪਣੇ ਹੈੱਡਕੁਆਟਰ ਤੇ ਕਿਸੇ ਨੂੰ ਵੀ ਤਿਰੰਗਾ ਝੰਡਾ ਲਹਿਰਾਉਣ ਦੀ ਇਜਾਜ਼ਤ ਨਹੀਂ ਦੇ ਸਕਦਾ। ਸੋ ਇਹ ਜਿਹੜਾ ਕੇਸ ਸੀਗਾ, ਇਹ ਇਤਿਹਾਸ ਵਿੱਚ ਇੱਕ ਸੌ ਛਿਹੱਤਰ ਨੰਬਰ ਕੇਸ ਵਜੋਂ ਦਰਜ ਹੋਇਆ ਤੇ ਮਸ਼ਹੂਰ ਹੋਇਆ। RSS ਨੇ ਹੈੱਡਕੁਆਟਰ ਆਪਣੇ ਦੇ ਉੱਤੇ ਸਿਰਫ ਦੋ ਵਾਰ ਇਹ ਝੰਡਾ ਚੜਾਇਆ, ਉੱਨੀ ਸੌ ਸੰਤਾਲੀ 'ਚ ਪਹਿਲੀ ਵਾਰ ਤੇ Punjab ਵਿੱਚ ਦੂਜੀ ਵਾਰ। ਉਸ ਤੋਂ ਬਾਅਦ ਪੰਜਾਹ ਦਹਾਕੇ, ਪੰਜ ਦਹਾਕੇ ਯਾਨੀ ਪੰਜਾਹ ਸਾਲ ਤੱਕ ਨਾਗਪੁਰ ਹੈੱਡਕੁਆਟਰ ਤੋਂ ਇਹ ਤਿਰੰਗਾ ਝੰਡਾ ਗਾਇਬ ਰਿਹਾ। ਹਾਲਾਂਕਿ ਇਹਦੇ ਜਵਾਬ 'ਚ ਸੰਘ ਨੇ ਕਈ ਤਰਕ ਦਿੱਤੇ ਨੇ, ਪਰ ਜਦੋਂ ਦੋ ਹਜ਼ਾਰ ਇੱਕ ਦੀ ਘਟਨਾ ਮੁਕੱਦਮਾ ਨੰਬਰ ਇੱਕ ਸੌ ਛਿਹੱਤਰ ਲਈ ਸੰਘ ਦੀ ਚਾਰੇ ਪਾਸਿਓਂ ਆਲੋਚਨਾ ਹੋਣ ਲੱਗੀ, ਥੂ ਥੂ ਹੋਣ ਲੱਗੀ, ਕਾਂਗਰਸ ਨੇ ਇਹਨਾਂ ਤੇ ਹਮਲੇ ਲਗਾਤਾਰ ਕੀਤੇ, ਤਾਂ ਸੰਘ ਨੇ ਛੱਬੀ ਜਨਵਰੀ ਦੋ ਹਜ਼ਾਰ ਦੋ ਨੂੰ ਨਾਗਪੁਰ ਦੇ ਹੈੱਡਕੁਆਟਰ ਤੇ ਇੱਕ ਵਾਰੀ ਫੇਰ ਇਹ ਝੰਡਾ ਚੁੱਪਚਾਪ ਤਰੀਕੇ ਨਾਲ ਲਹਿਰਾ ਦਿੱਤਾ ਤੇ ਸੰਘ ਜਿਹੜਾ ਮੀਡੀਆ ਸੀ ਉਹਨਾਂ ਨੇ ਇਹਦਾ ਜ਼ੋਰਦਾਰ ਪ੍ਰਚਾਰ ਸ਼ੁਰੂ ਕਰ ਦਿੱਤਾ। ਹੁਣ ਸਾਫ਼ ਗੱਲ ਇਹ ਹੈ ਕਿ ਜੇਕਰ ਦੋ ਹਜ਼ਾਰ ਦਾ ਮਾਮਲਾ ਸਾਹਮਣੇ ਨਾ ਆਇਆ ਹੁੰਦਾ ਤਾਂ ਦੋ ਹਜ਼ਾਰ ਦੋ ਚ RSS ਨੇ ਕਦੇ ਵੀ ਝੰਡਾ ਨਹੀਂ ਸੀ ਚੜਾਉਣਾ। ਕਾਂਗਰਸ ਲਗਾਤਾਰ ਇਸ ਮੁੱਦੇ ਨੂੰ ਉਠਾਉਂਦੀ ਰਹੀ, ਸੰਘ ਬੈਕਫੁੱਟ ਤੇ ਆ ਗਿਆ ਸੀ ਤੇ RSS ਸਮਝ ਗਿਆ ਸੀ ਕਿ ਇਸ ਮਾਮਲੇ ਦਾ ਹਵਾਲਾ ਦੇ ਕੇ ਦੇਸ਼ ਪ੍ਰਤੀ ਤੇ ਤਿਰੰਗੇ ਪ੍ਰਤੀ ਉਹਦੀ ਵਫਾਦਾਰੀ ਤੇ ਸਵਾਲ ਉਠਾਏ ਜਾਣਗੇ। ਇਸ ਤੋਂ ਬਾਅਦ RSS ਨੇ ਆਪਣੀ ਸ਼ਿਕਾਇਤ ਵਾਪਸ ਲੈ ਲਈ ਤੇ ਉਹ ਤਿੰਨੇ ਮੁਲਜ਼ਮ ਜਿਹੜੇ ਸੀ ਉਹ ਬਾਇੱਜ਼ਤ ਬਰੀ ਹੋ ਗਏ। ਸੰਘ ਨੇ ਇਹ ਤੋਂ ਬਾਅਦ ਜਿਹੜਾ ਆ ਉਹ ਇਹੋ ਜਿਹਾ ਪ੍ਰਚਾਰ ਸ਼ੁਰੂ ਕਰ ਦਿੱਤਾ, ਇਦਾਂ ਲੱਗਦਾ ਹੈ ਕਿ ਹੁਣ ਦੇਸ਼ ਨੂੰ ਆਜ਼ਾਦ ਹੀ RSS ਨੇ ਕਰਵਾਇਆ ਹੋਵੇ। ਸੱਚ ਤਾਂ ਇਹ ਹੈ ਕਿ ਰਾਸ਼ਟਰੀ ਚਿੰਨ੍ਹਾਂ ਦਾ ਅਡੰਬਰੀ ਨੁਮਾਇਸ਼ ਫਾਸ਼ੀਵਾਦੀ ਮੁਲਕ ਤੇ ਉੱਥੋਂ ਦੇ ਡਿਕਟੇਟਰ ਅੰਨ੍ਹਾ ਰਾਸ਼ਟਰਵਾਦ ਫੈਲਾਉਣ ਲਈ ਹਮੇਸ਼ਾ ਹੀ ਕਰਦੇ ਆਏ ਆ। ਇੰਡੀਅਨ ਸਟੇਟ ਦੀ ਵੀ ਇਹੋ ਸਾਜ਼ਿਸ਼ ਹੈ ਕਿ ਤਿਰੰਗਾ ਲਹਿਰਾਉਣ ਦੇ ਫਰਮਾਨ ਦੀ ਅਵਗਿਆ ਕਰਨ ਵਾਲਿਆਂ ਨੂੰ ਦੇਸ਼ ਧਰੋਹੀ ਕਰਾਰ ਦਿੱਤਾ ਜਾਵੇ ਤੇ ਸਰਕਾਰ ਦੀ ਆਲੋਚਨਾ ਦੀ ਕੀਮਤ ਦੇ ਉੱਤੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਡੱਕ ਦਿੱਤਾ ਜਾਵੇ। ਇਹ ਇਤਿਹਾਸਕ ਸੱਚ ਨੂੰ ਛੁਪਾਇਆ ਜਾ ਰਿਹਾ ਹੈ। ਜਦੋਂ ਤਿਰੰਗੇ ਨੂੰ ਰਾਸ਼ਟਰੀ ਝੰਡਾ ਪ੍ਰਵਾਨ ਕਰਨ ਨੂੰ ਕਿਹਾ ਜਾ ਰਿਹਾ ਸੀ ਤਾਂ ਉਸ ਵੇਲੇ RSS ਨੇ ਹੀ ਤਿਰੰਗੇ ਨੂੰ ਆਪਣਾ ਰਾਸ਼ਟਰੀ ਝੰਡਾ ਬਣਾਉਣ ਦਾ ਸਖਤ ਵਿਰੋਧ ਕੀਤਾ ਸੀ। ਉਸ ਸਮੇਂ ਆਰਗੇਨਾਈਜ਼ਰ ਨੇ ਆਪਣੇ ਲੇਖ ਵਿੱਚ ਤਿਰੰਗੇ ਪ੍ਰਤੀ ਨਫ਼ਰਤ ਤੇ ਕਈ ਐਸੀਆਂ ਟਿੱਪਣੀਆਂ ਕੀਤੀਆਂ ਸੀ ਜਿਨ੍ਹਾਂ ਤੋਂ ਸ- ਪਤਾ ਲੱਗਦਾ ਸੀ ਕਿ ਉਹ ਨਾ ਤੇ ਕਾਂਗਰਸ ਨੂੰ ਸੱਤਾ ਤੇ ਕਾਬਜ਼ ਹੋਣਾ ਜਾਇਜ਼ ਸਮਝ ਰਹੀ ਹੈ ਤੇ ਨਾ ਹੀ ਤਿਰੰਗੇ ਨੂੰ ਅਪਣਾਉਣ ਲਈ ਤਿਆਰ ਹੈ। ਉਹਨਾਂ ਨੇ ਉਦੋਂ ਕਿਹਾ ਕਿ ਜਿਨ੍ਹਾਂ ਦੇ ਹੱਥ ਉੱਪਰ ਸੱਤਾ ਅਚਾਨਕ ਆ ਗਈ ਹੈ ਉਹਨਾਂ ਨੇ ਸਾਡੇ ਹੱਥ 'ਚ ਤਿਰੰਗਾ ਫੜਾ ਦਿੱਤਾ ਹੈ, ਪਰ ਇਸ ਨੂੰ ਹਿੰਦੂਆਂ ਵੱਲੋਂ ਕਦੇ ਵੀ ਸਨਮਾਨ ਨਹੀਂ ਦਿੱਤਾ ਜਾ ਸਕਦਾ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਤਿੰਨ ਰੰਗ ਦਾ ਅੰਕੜਾ ਹੈ ਇਹ ਆਪਣੇ ਆਪ 'ਚ ਹੀ ਸ਼ੁਭ ਹੈ ਤੇ ਇੱਕ ਐਸਾ ਝੰਡਾ ਹੈ ਜਿਸ ਵਿੱਚ ਤਿੰਨ ਰੰਗ ਹੋਣ ਤੇ ਉਹ ਬੇਹੱਦ ਮਾੜਾ ਮਨੋਵਿਗਿਆਨਕ ਪ੍ਰਭਾਵ ਪਾਵੇਗਾ ਤੇ ਦੇਸ਼ ਲਈ ਇਹ ਬੜਾ ਨੁਕਸਾਨਦਾਇਕ ਹੋਵੇਗਾ। ਅੰਗਰੇਜ਼ਾਂ ਦੇ ਖਿਲਾਫ ਆਜ਼ਾਦੀ ਦੀ ਲੜਾਈ ਦੇ ਸੰਘਰਸ਼ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਸ਼ਹੀਦੀਆਂ ਪਾਉਣ ਵਾਲੇ, ਉਮਰਾਂ ਕ- ਉਮਰ ਕੈਦ ਕੱਟਣ ਵਾਲੇ, ਕਾਲੇ ਪਾਣੀਆਂ ਦਾ ਦਰਦ ਝੱਲਣ ਵਾਲੇ ਪੰਜਾਬੀਆਂ ਨੂੰ ਦੇਸ਼ ਦੀ ਵੰਡ ਦਾ ਸਭ ਤੋਂ ਵੱਡਾ ਦਰਦ ਜਿਹੜਾ ਉਹ ਸਹਿਣਾ ਪਿਆ, ਹੰਢਾਉਣਾ ਪਿਆ। ਇੱਕ ਅੰਦਾਜ਼ੇ ਮੁਤਾਬਕ ਇਸ ਫਿਰਕੂ ਨਫ਼ਰਤ ਦੇ ਭਾਂਬੜ ਵਿੱਚ Punjab ਨੂੰ ਦੋ ਟੋਟਿਆਂ ਵਿੱਚ ਵੰਡੇ ਜਾਣ ਦੇ ਦੌਰਾਨ ਕਰੀਬ ਦਸ ਲੱਖ ਪੰਜਾਬੀਆਂ ਦੇ ਕਤਲ ਹੋਏ।
ਜਿਨ੍ਹਾਂ ਪੰਜਾਬੀਆਂ ਦੇ ਵਿੱਚ ਲੱਖਾਂ ਬੇਗੁਨਾਹ ਲੋਕ ਮਾਰੇ ਗਏ, ਉਹ ਵੀ ਤਿਰੰਗਾ ਝੰਡਾ ਲਹਿਰਾਉਣ ਨੂੰ ਜਸ਼ਨ ਵਜੋਂ ਕਿਵੇਂ ਵੇਖਣ? ਗਦਰ ਪਾਰਟੀ ਦੇ ਪ੍ਰਧਾਨ ਬਾਬਾ ਸੋਹਣ ਸਿੰਘ ਭਕਨਾ ਨੂੰ ਸੰਤਾਲੀ ਦੀ ਵੰਡ ਮਗਰੋਂ ਇੱਕ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਵਾਲ ਕੀਤਾ ਕਿ ਬਾਬਾ ਜੀ, ਤੁਹਾਡੀ ਕਮਰ ਕਿਵੇਂ ਝੁਕ ਗਈ ਹੈ? ਉਹਦੇ ਜਵਾਬ ਵਿੱਚ ਬਾਬਾ ਜੀ ਭਕਨਾ ਨੇ ਕਿਹਾ ਕਿ ਅੰਗਰੇਜ਼ ਤਾਂ ਉਹਨਾਂ ਦੀ ਪਿੱਠ 'ਚ ਕੁੱਬ ਨਹੀਂ ਪਾ ਸਕੇ, ਪਰ ਆਜ਼ਾਦ ਦੇਸ਼ ਦੀ ਆਪਣੀ ਸਰਕਾਰ ਨੇ ਜ਼ਰੂਰ ਪਾ ਦਿੱਤਾ ਹੈ। ਅੱਜ ਸਤੱਤਰ ਵਰ੍ਹੇ ਬੀਤਣ ਮਗਰੋਂ ਫਾਸ਼ੀਵਾਦੀ ਸਰਕਾਰ ਦੇ ਸਿਆਸੀ ਆਲੋਚਕ ਵੀ ਬਾਬਾ ਭਕਨਾ ਵਾਂਗ ਇਹ ਮਹਿਸੂਸ ਕਰ ਰਹੇ ਨੇ ਕਿ ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜਾਂ ਦੀਆਂ ਕਲੋਲਾਂ ਕਰਨ ਵਾਲੀ ਕਹਾਣੀ ਬਣੀ ਹੋਈ ਆ। ਜਿਸ ਕੋੜਮੇ ਨੇ ਆਜ਼ਾਦੀ 'ਚ ਹਿੱਸਾ ਪਾਉਣ ਦੀ ਥਾਂ ਅੰਗਰੇਜ਼ ਪ੍ਰਸਤੀ ਦੀ ਹੱਦ ਮੁਕਾਈ, ਅੱਜ ਉਹ ਆਜ਼ਾਦੀ ਦੇ ਪਰਵਾਨਿਆਂ ਨੂੰ ਦੇਸ਼ ਪਿਆਰ ਦੇ ਪ੍ਰਮਾਣ ਪੱਤਰ ਵੰਡ ਰਹੇ ਹਨ। ਇਹ ਤਿਰੰਗਾ ਲਹਿਰਾਉਣ ਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਵਜੋਂ ਪੇਸ਼ ਕਰ ਰਹੇ ਹਨ। ਹਾਲਾਂਕਿ RSS ਦੀ ਦੇਸ਼ ਭਗਤੀ ਦਾ ਪ੍ਰਚਾਰ ਕਰਨ ਲਈ ਜਿਸ ਤਰ੍ਹਾਂ ਤਿਰੰਗੇ ਨੂੰ ਲੈ ਕੇ ਨਵੇਂ ਰੂਪ ਵਿੱਚ ਅੱਗੇ ਆ ਰਹੇ ਨੇ, ਉਸ ਵਿੱਚ ਗਲਤ ਤਾਂ ਕੁਝ ਵੀ ਨਹੀਂ, ਪਰ ਸਭ ਨੂੰ ਸਾਵਧਾਨ ਰਹਿਣ ਦੀ ਲੋੜ ਹੈ ਕਿ ਕੱਲ੍ਹ ਨੂੰ ਸੰਘ ਇਹ ਵੀ ਕਹਿ ਸਕਦਾ ਹੈ ਕਿ ਦੇਸ਼ ਦੀ ਆਜ਼ਾਦੀ ਲੈ ਕੇ ਹੀ ਉਹ ਆਏ ਹਨ। ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਅੰਬੇਦਕਰ ਨੂੰ ਆਪਣਾ ਇੱਕ ਆਪਣੇ ਵਜੋਂ ਅਪਣਾਉਣ ਦੀ ਕੋਸ਼ਿਸ਼ ਕੀਤੀ ਹੈ, ਤਿਰੰਗੇ ਨਾਲ ਵੀ ਅਜਿਹਾ ਕੀਤਾ ਜਾ ਸਕਦਾ ਹੈ। ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਸਾਵਧਾਨੀ ਹਟੀ ਤੇ ਦੁਰਘਟਨਾ ਘਟੀ। ਬੁਨਿਆਦੀ ਹੱਕਾਂ ਦੀ ਲੜਾਈ ਲੜ ਰਹੇ ਲੋਕਾਂ ਨੂੰ, ਦੇਸ਼ ਵਾਸੀਆਂ ਨੂੰ ਦੇਸ਼ ਦੇ ਹੋਰ ਗੰਭੀਰ ਮਸਲਿਆਂ ਪ੍ਰਤੀ ਜਾਗਰੂਕ ਕਰਨ ਲਈ ਸੁਰਜੀਤ ਪਾਤਰ ਦੀ ਇਹ ਸਤਰਾਂ ਬਹੁਤ ਇੰਪੋਰਟੈਂਟ ਨੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ, ਕਿੰਨਾ ਹੈ ਮਹਾਨ ਦੇਸ਼ ਪਤਾ ਉਦੋਂ ਲੱਗਿਆ, ਡੂੰਘਾ ਮੇਰੀ ਹਿੱਕ ਵਿੱਚ ਤਿਰੰਗਾ ਗਿਆ ਗੱਡਿਆ, ਝੁੱਲ ਓਏ ਤਿਰੰਗਿਆ ਤੂੰ ਝੁੱਲ ਸਾਡੀ ਖੈਰ ਹੈ, ਦਿਲ ਹੀ ਉਦਾਸ ਹੈ ਬਾਕੀ ਸਭ ਖੈਰ ਹੈ। ਧੰਨਵਾਦ।